Ludhiana ਲੋਕ ਸਭਾ ਚੋਣਾਂ, ਕਿਹੜੀਆਂ ਦੋ ਪਾਰਟੀਆਂ ਜਾਂ ਦੋ ਉਮੀਦਵਾਰ ਸਮਝ ਆ ਰਹੇ ਆ ਜਿਨ੍ਹਾਂ ਦੇ ਆਪਸ 'ਚ ਪੂਰੀ ਟੱਕਰ ਆ?
ਸਾਰੇ ਚੱਲ ਰਹੇ ਆ ਜੀ, ਤਿੰਨੇ ਚਾਰੇ ਹੈਗੇ ਨੇ, ਬੀਜੇਪੀ ਵੀ, ਅਕਾਲੀ ਦਲ ਵੀ, ਚਾਰੇ ਪਾਰਟੀਆਂ, ਆਮ ਆਦਮੀ ਪਾਰਟੀ ਤੇ ਕਾਂਗਰਸ, ਚਾਰੇ ਪਾਰਟੀਆਂ ਦਾ ਹੈਗਾ ਜੀ।
ਬਹੁਤ ਹਾ- ਬਹੁਤ ਖਰਾਬ ਆ ਹਲਕੇ ਦੇ ਹਾਲਾਤ ਤਾਂ, ਚਿੱਟਾ ਵਿਕਣ ਲੱਗ ਗਿਆ, ਭਗਵੰਤ ਮਾਨ ਤੋਂ ਤਾਂ ਬਾਹਲ ਬਾਹਲਾ ਵਿਕਿਆ ਹੁਣ।
ਜਿਹੜੀਆਂ ਦੋ ਪਾਰਟੀਆਂ ਜਾਂ ਕੋਈ ਦੋ ਉਮੀਦਵਾਰ ਜਿਹੜੇ ਲੱਗਦਾ ਤੁਹਾਡੀ ਵੋਟ ਦੇ ਹੱਕਦਾਰ ਨੇ?
ਵੋਟ ਦਾ ਹੱਕਦਾਰ ਤਾਂ ਜਾਂ ਅਕਾਲੀ ਪਾਰਟੀ ਦਾ ਜਾਂ ਰਣਜੀਤ ਸਿੰਘ ਢਿੱਲੋਂ।
ਠੀਕ ਹੈ ਜੀ।
ਤੇ ਸੈਕੰਡ ਜਿਹੜਾ ਅਮਰਿੰਦਰ ਰਾਜਾ ਵੜਿੰਗ ਜਿਹਨੂੰ ਕਹਿੰਦੇ ਆ।
ਕਾਂਗਰਸ ਵਾਲੇ।
ਹਾਂ।
ਠੀਕ।
ਕਾਂਗਰਸ ਵੀ ਹੋ ਸਕਦਾ ਕਿ ਜਿੱਤ ਜਾਵੇ।
ਠੀਕ ਹੈ ਜੀ।
ਤੁਹਾਨੂੰ ਦੇਖਣਾ ਇਹ ਚਾਹੀਦਾ ਕਿ ਆਪਣੇ ਜਿਹੜੇ ਹਲਕੇ ਦੇ ਹਾਲਾਤ ਆ ਜਾਂ ਹਲਕੇ ਲਈ ਕੰਮ ਕੌਣ ਕਰ ਰਿਹਾ ਵਾ। ਪੋਲੀਟੀਕਲ ਪਾਰਟੀ ਉਹਦੀ ਇੰਨੀ ਮੈਟਰ ਨਹੀਂ ਕਰਦੀ ਮੇਰੇ ਅਕੋਰਡਿੰਗ।
ਸਿਕਿਉਰਿਟੀ ਵਾਈਜ਼ ਤਾਂ ਆਪਾਂ ਕਹਿ ਹੀ ਸਕਦੇ ਹਾਂ ਵੀ ਲੇਡੀਜ਼ ਦੇ ਲਈ ਸੇਫ ਹੈ ਹੀ ਨਹੀਂ ਹੈ, ਈਵਨ ਕਿ ਬੱਚਿਆਂ ਲਈ ਵੀ। ਹੁਣ ਆਪਾਂ ਦੇਖਿਆ ਹੀ ਆ ਆਪ ਦੇ ਹਾਲਾਤ ਵੀ ਕਿਵੇਂ ਦੇ ਸੀ, ਦਿਖਾਉਣ ਨੂੰ ਕੁਝ ਹੋਰ ਹੁੰਦੇ ਆ ਤੇ ਕੰਮ ਕਰਨ ਵੇਲੇ ਕੁਝ ਹੋਰ।
ਜਿਹੜੀ ਨੇਰੀ ਚੱਲੀ ਸੀ, ਜਿਹੜੀ ਹਵਾ ਚੱਲਿਆ, ਟ੍ਰੈਂਡ ਸੀਗਾ ਆਪ ਦਾ, ਲੋਕਾਂ ਦੀਆਂ ਬਹੁਤ ਜ਼ਿਆਦਾ ਐਕਸਪੈਕਟੇਸ਼ਨ ਸੀ ਕਿ ਉਹ ਨਵੀਂ ਪਾਰਟੀ ਸੀ, ਲੋਕਾਂ ਨੇ ਧੜਾ ਧੜ ਵੋਟਾਂ ਪਾਈਆਂ, ਬਟ ਉਹ ਐਕਸਪੈਕਟੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਲੋਕਾਂ ਨੂੰ ਜਿਹੜਾ ਉਹ ਆਊਟਪੁੱਟ ਆ ਜਿਹੜਾ ਉਹ ਮਿਲਿਆ ਨਹੀਂ।
ਉਮੀਦਵਾਰ ਤਾਂ ਹੁਣ ਸਾਰੇ ਵਧੀਆ ਨੇ। ਆਪਸ 'ਚ ਤੁਸੀਂ ਮੰਨ ਲਓ ਵੀ ਜੇ ਚੋਣਾਂ ਦੇ ਮੱਦੇਨਜ਼ਰ ਦੇਖੀਏ ਤਾਂ ਜਿਵੇਂ ਹੁਣ ਮੰਨ ਲਓ ਪੱਪੀ ਪ੍ਰੈਸ਼ਰ ਵੀ ਆ ਆਮ ਪਾਰਟੀ ਵੱਲੋਂ ਹਨਾ, ਜਿਵੇਂ ਰਾਜਾ ਵੜਿੰਗ ਹੋ ਗਿਆ।
ਆਪ ਪਾਰਟੀ। ਕਾਂਗਰਸ ਵੱਲੋਂ।
ਹਾਂਜੀ।
ਰਾਜਾ ਵੜਿੰਗ।
ਉਮੀਦਵਾਰ ਆਪਣੇ ਰਾਜਾ ਵੜਿੰਗ।
ਕਾਂਗਰਸ ਵੱਲੋਂ ਰਾਜਾ ਵੜਿੰਗ।
ਕਾ ਹਾਂਜੀ, ਕਾਂਗਰਸ ਵੱਲੋਂ।
ਠੀਕ ਹੈ। ਉਹਨਾਂ ਦਾ ਕੀ ਪਲੱਸ ਪੁਆਇੰਟ ਲੱਗਦਾ ਕੀ?
ਪਲੱਸ ਪੁਆਇੰਟ ਆ ਵੀ ਮਤਲਬ ਇਹਨਾਂ ਇਹਨਾਂ ਦਾ ਮ- ਮਿਲ ਵਰਤਨ ਜ਼ਿਆਦਾ ਵਧੀਆ, ਪਿੰਡਾਂ ਦੇ ਵਿੱਚ ਬਹੁਤ ਗੇੜੇ ਮਾਰ ਰਹੇ ਆ, ਕੈਂਪ ਲਾ ਲਾ ਰਹੇ ਨੇ।
ਸਾਰੇ ਹੀ ਠੀਕ ਨੇ ਜੀ, ਸਾਰਿਆਂ ਨਾਲ ਹੀ ਆਪਣਾ ਹੈਗਾ ਵਾ।
ਮੇਨ ਟੱਕਰ ਜੋ ਲੱਗਦਾ ਵਾ ਉਹ ਆਮ ਆਦਮੀ ਤੇ ਕਾਂਗਰਸ ਦੇ ਵਿੱਚ ਲੱਗਦੀ। ਜਿਹੜੀ ਕਾਂਗਰਸ ਪਾਰਟੀ ਆ ਉਹਦਾ ਵੀ ਅ, ਹੈਗੀ ਆ ਫੇਸ ਵੈਲਿਊ ਵੀ ਹੈਗੀ ਆ, ਪੁਰਾਣੀ ਵੋਟ ਵੀ ਹੈਗੀ ਆ ਉਹਨਾਂ ਕੋਲੇ, ਤੇ ਪਲੱਸ ਜਿਹੜੀ ਕੁਛ ਥੋੜੀ ਬਹੁਤੀ ਵੋਟ ਗੁੱਸੇ ਦੇ ਵਿੱਚ ਆਮ ਆਦਮੀ ਸਰਕਾਰ ਦੇ ਜਾਂ ਭਾਜਪਾ ਦੇ ਖਿਲਾਫ ਹੋ ਸਕਦਾ ਵੀ ਉਹ ਕਾਂਗਰਸ ਦੇ ਵਿੱਚ ਬਦਲ ਕੇ ਚਲੀ ਜਾਵੇ।
ਵੋਟ ਤਾਂ ਦੇਖੋ ਜੀ, ਇੱਥੇ ਦਾ ਹਾਲਾਤ ਬ- ਮਾੜੇ ਹੀ ਆ। ਸਰਕਾਰਾਂ ਆਉਂਦੀਆਂ ਚਲੀ ਜਾਂਦੀਆਂ, ਕੋਈ ਵਾਅਦੇ ਨਹੀਂ ਪੂਰੇ ਨਹੀਂ, ਕੋਈ ਕੋਈ ਸਰਕਾਰ ਨਹੀਂ ਕਰਦੀ। ਨਸ਼ਾ ਤਾਂ ਵਧ ਹੀ ਰਿਹਾ, ਨਸ਼ਾ ਤਾਂ ਕੋਈ ਉਹ ਕਿੱਥੇ ਵਿਹਲੇ ਫਿਰੇ ਨਸ਼ੇੜੀ ਵਿਚਾਰੇ ਨਸ਼ੇ ਕਰ ਰਹੇ ਆ।
ਤੇ ਰੋਜ਼ਗਾਰ ਵਗੈਰਾ ਹੈ ਮੁੰਡਿਆਂ ਕੋਲ? Ludhiana ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਕੋਈ ਦੋ ਪਾਰਟੀਆਂ, ਦੋ ਉਮੀਦਵਾਰ ਆਪਸ 'ਚ ਟੱਕਰ 'ਚ ਸਮਝ ਆ ਰਹੇ ਆ?
ਟੱਕਰ ਤਾਂ ਦੋ ਕਿਉਂ, ਤਿੰਨ ਦੀ ਹੈ ਯਾਰ।
ਦੱਸੋ ਕਿਹੜੇ ਕਿਹੜੇ, ਬੋਲੋ ਬੋਲੋ।
ਬੀਜੇਪੀ ਦੀ, ਕਾਂਗਰਸ ਦੀ, ਆਪ ਦੀ, ਤਿੰਨੇ ਆਪਦੀ ਜਗ੍ਹਾ ਸਹੀ ਆ, ਪਰ ਠੀਕ ਹੈ, ਦੇਸ਼ ਦਾ ਵਿਕਾਸ ਹੋਣਾ ਚਾਹੀਦਾ।
ਇੱਥੇ ਝਾੜੂ ਤੇ ਕਾਂਗਰਸ ਦਾ ਜ਼ਿਆਦਾ ਮੁਕਾਬਲਾ। ਕਾਂਗਰਸ ਦਾ ਸ- ਮਤਲਬ ਠੀਕ ਆ, ਰਾਜਾ ਵੜਿੰਗ ਕਰਕੇ ਥੋੜਾ ਜਿਹਾ ਫਰਕ ਪਿਆ ਹੋਇਆ।
ਠੀਕ ਹੈ। ਇਹ ਰਾਜਾ ਵੜਿੰਗ ਦਾ ਕਿਵੇਂ ਕੋਈ ਡਾਇਨਾਮਿਕ ਪਰਸਨੈਲਿਟੀ ਹੈ, ਪੰਜਾਬ ਪ੍ਰਧਾਨ ਨੇ, ਉਹਦਾ ਪਲੱਸ ਪੁਆਇੰਟ ਕਿਉਂ ਕਰ ਰਹੇ ਆ?
ਪੰਜਾਬ ਪ੍ਰਧਾਨ ਕਰਕੇ ਪੰਜਾਬ ਪ੍ਰਧਾਨ।
ਲੋਕੀ ਪਸੰਦ ਕਿਉਂ ਕਰ ਰਹੇ ਨੇ ਉਹਨਾਂ ਨੂੰ?
ਪੰਜਾਬ ਪ੍ਰਧਾਨ ਕਰਕੇ ਹੀ ਆ ਵੀ ਚਲੋ ਵਧੀਆ ਬੰਦਾ, ਚਲੋ।
ਬੁਲਾਰੇ ਵਧੀਆ।
ਹਾਂ।
ਝਾੜੂ ਤੇ ਕਾਂਗਰਸ ਦੇ ਹੈਗੇ ਆ ਜੀ ਅਸਾਰ।
ਠੀਕ ਹੈ।
ਰਾਜਾ ਵੜਿੰਗ ਪਾਰਟੀ ਪ੍ਰਧਾਨ ਹੈਗੇ ਆ, ਉਹਨਾਂ ਦਾ ਆਉਣ ਲਈ ਦਬਦਬਾ ਹੋ ਗਿਆ ਥੋੜਾ ਜਿਹਾ। ਅਗਰ ਕੋਈ ਹੋਰ ਕੈਂਡੀਡੇਟ ਖੜਾ ਕਰਦੇ ਹੋ ਸਕਦਾ ਵੀ ਕਾਂਗਰਸ ਤੀਜੇ ਨੰਬਰ ਤੇ ਹੁੰਦੀ।
ਲੁਧਿਆਣੇ ਹਲਕੇ ਦੇ ਵਿੱਚ ਇਸ ਵਾਰ ਤੀਹਰੀ ਟੱਕਰ ਹੈ, ਅਕਾਲੀ ਦਲ ਦੀ, ਝਾੜੂ ਦੀ ਅਤੇ ਕਾਂਗਰਸ ਦੀ।
ਹੂੰ
ਇਸ ਵਾਰ ਕੋਈ ਪਤਾ ਨਹੀਂ ਲੱਗ ਰਿਹਾ ਕਿ ਕੌਣ ਜਿੱਤੇਗਾ, ਪਰ ਹਾਲਾਤ ਦੀਆਂ ਸਮੱਸਿਆਵਾਂ ਬਾਰੇ ਕੋਈ ਵੀ ਧਿਆਨ ਨਹੀਂ ਦੇ ਰਿਹਾ।
ਠੀਕ ਹੈ,
ਮੁੱਲਾਂਪੁਰ ਸ਼ਹਿਰ ਦੀਆਂ ਸਮੱਸਿਆਵਾਂ ਇੰਨੀਆਂ ਹਨ ਕਿ ਦੱਸੀਆਂ ਨਹੀਂ ਜਾ ਸਕਦੀਆਂ।
ਠੀਕ ਹੈ। ਥੋੜ੍ਹੀ ਜਿਹੀਆਂ ਫਿਰ ਵੀ ਕੁਛ ਮਾੜਾ ਜਿਹਾ ਐਕਸਪਲੇਨ ਕਰੋ ਤਾਂ ਕਿ ਲੋਕਾਂ ਕੰਨ ਤੱਕ ਗੱਲ ਪਹੁੰਚੇ। ਹਾਂਜੀ,
ਐਡੇ ਵੱਡੇ ਬਾਜ਼ਾਰ ਵਿੱਚ ਲੇਡੀ ਦੇ ਲਈ ਕੋਈ ਵੀ ਬਾਥਰੂਮ ਨਹੀਂ ਹੈ, ਪਾਰਕਿੰਗ ਨਹੀਂ ਹੈ।
ਠੀਕ ਹੈ।
ਹਰ ਰੋਜ਼ ਹਰ ਰੋਜ਼ ਜੋ ਟਰਾਂਸਫਾਰਮਰ ਹੈ ਹਰ ਰੋਜ਼ ਸੜਦਾ ਹੈ, ਸਾਰਾ ਦਿਨ ਲਾਈਟ ਨਹੀਂ ਆਉਂਦੀ। ਇਸ ਬਾਰੇ ਕਿਸੇ ਵੀ ਅਫਸਰ ਦੇ ਕੰਨੀ ਗੱਲ ਨਹੀਂ ਪੈ ਰਹੀ। ਕੋਈ ਵੀ ਕਿਸੇ ਦੀ ਗੱਲ ਸੁਣਨ ਲਈ ਤਿਆਰ ਨਹੀਂ ਨਹੀਂ ਹੈ। ਆ ਕੇ ਖੜ੍ਹੇ ਹੋ ਕੇ ਚਿੱਟੇ ਕੁੜਤੇ ਪਾ ਕੇ ਹੱਥ ਜੋੜ ਕੇ ਦੋ ਮਿੰਟ ਲਈ ਖੜ੍ਹਦੇ ਹਨ, ਇੱਕ ਸੈਕਿੰਡ ਦੇ ਲਈ ਕਿਸੇ ਕੋਲ ਟਾਈਮ ਨਹੀਂ ਹੈ।
ਸਾਡੇ ਵੱਲੋਂ ਤਾਂ ਸਾਰੇ ਉਮੀਦਵਾਰ ਵਧੀਆ ਜੀ, ਬਾਕੀ ਕੰਮ ਸਾਰੇ ਕਰ ਰਹੇ ਆ, ਦੇਖੋ ਕੀ ਬਣਦਾ।
ਪ੍ਰੋਗਰਾਮ ਚੱਲ ਰਿਹਾ ਹਲਕੇ ਦਾ ਹਾਲ। ਇਸ ਵਕਤ ਮੌਜੂਦ ਹਾਂ Ludhiana ਲੋਕ ਸਭਾ ਹਲਕੇ ਅੰਦਰ, ਇੱਕ ਬਹੁਤ ਵੱਡਾ ਹਲਕਾ ਪੈਂਦਾ ਹੈ, ਪੇਂਡੂ ਏਰੀਆ ਵੀ ਕਿਹਾ ਜਾਂਦਾ ਹੈ। ਜੀ ਹਾਂ, ਹਲਕਾ ਦਾਖਾ ਕਈ ਪਿੰਡ ਦੇ ਅੰਦਰ ਆ ਜਾਂਦੇ ਨੇ। ਗੱਲਬਾਤ ਕਰਦੇ ਹਾਂ ਹਲਕਾ ਦਾਖਾ ਵਸਨੀਕਾਂ ਦੇ ਨਾਲ। ਬਾਈ ਜੀ, ਹਲਕੇ ਦਾ ਹਾਲ ਕਿਹੋ ਜਿਹਾ ਹੈ ਤੇ ਨਾਲ ਦੇ ਨਾਲ ਲੁਧਿਆਣਾ ਲੋਕ ਸਭਾ ਚੋਣਾਂ, ਕਿਹੜੀਆਂ ਦੋ ਪਾਰਟੀਆਂ ਜਾਂ ਦੋ ਉਮੀਦਵਾਰ ਸਮਝ ਆ ਰਹੇ ਆ ਜਿਨ੍ਹਾਂ ਦੇ ਆਪਸ 'ਚ ਪੂਰੀ ਟੱਕਰ ਹੈ?
ਸਾਰੇ ਚੱਲ ਰਹੇ ਜੀ, ਤਿੰਨੇ ਚਾਰੇ ਹੈਗੇ ਨੇ, ਬੀਜੇਪੀ ਵੀ, ਅਕਾਲੀ ਦਲ ਵੀ, ਚਾਰੇ ਪਾਰਟੀਆਂ, ਆਮ ਆਦਮੀ ਪਾਰਟੀ ਅਤੇ ਕਾਂਗਰਸ, ਚਾਰੇ ਪਾਰਟੀਆਂ ਦਾ ਹੈਗਾ ਜੀ ਆਪਣਾ।
ਠੀਕ ਹੈ ਜੀ। ਫਿਰ ਵੀ ਬਾਈ ਜੀ, ਕੀ ਲੱਗਦਾ ਹੈ ਵੀ ਕਿਹੜੀਆਂ ਕੋਈ ਦੋ ਪਾਰਟੀਆਂ ਜਾਂ ਦੋ ਜਿਹੇ ਉਮੀਦਵਾਰ ਜਿਹੜੇ ਜਿੱਤ ਦੇ ਨੇੜੇ ਆ, ਆਪਸ 'ਚ ਇੱਕ ਦੂਜੇ ਨਾਲ ਪੂਰਾ ਟੱਕਰ ਦੇ ਰਹੇ?
ਕੋ ਕੋਈ ਨਹੀਂ, ਲੋਕ ਸਾਰਾ ਕੁਛ ਸ਼ਕਤੀ ਛਪਾਇਆ ਹੈ ਜੀ, ਕੋਈ ਜੱਜਮੈਂਟ ਸਾਹਮਣੇ ਨਹੀਂ ਆ ਰਹੀ ਕੀ ਕੀ ਨਹੀਂ ਹੈਗਾ, ਕੁਛ ਅੰਦਰ ਖਾਤੇ ਹੀ ਕੋਈ ਅਲੱਗ ਹੋਊਗਾ ਜੀ।
ਤੇ ਜੇ ਹਲਕੇ ਦੇ ਹਾਲ ਦੀ ਗੱਲ ਕਰੀਏ ਤਾਂ ਤੁਹਾਡੇ ਹਲਕੇ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਨੇ?
ਠੀਕ ਚੱਲ ਰਿਹਾ, ਵਧੀਆ ਚੱਲ ਰਿਹਾ ਜੀ, ਕੋਈ ਐਸੀ ਮਾੜਾ ਨਹੀਂ ਹੈਗਾ ਜੀ, ਜੋ ਹੈਗਾ ਮਤਲਬ ਠੀਕ ਆ। ਬਿਜਲੀ ਬੁਜਲੀ ਦੀ ਪ੍ਰੋਬਲਮ ਕਾਫੀ ਆਈ ਪਈ ਹੈ ਜੀ, ਕੱਟ ਕਾਫੀ ਲੱਗੀ ਜਾਂਦੇ ਆ ਜੀ।
ਹੂੰ
ਠੀਕ ਹੈ ਜੀ, ਕੋਈ ਠੀਕ ਚੱਲ ਰਿਹਾ ਓਵਰਆਲ।
ਠੀਕ ਹੈ ਬਾਈ।
ਠੀਕ ਹੈ।
ਸੋ ਹਲਕੇ ਦਾਖੇ ਦੇ ਜਿਹੜੇ ਬਜ਼ੁਰਗ ਵਸਨੀਕ ਉਹਨਾਂ ਨਾਲ ਗੱਲਬਾਤ ਕਰਦੇ, ਜਿਹਨਾਂ ਨੇ ਜ਼ਿੰਦਗੀ ਦੇ ਕਈ ਦਹਾਕੇ ਸਭ ਕੁਝ ਦੇਖਿਆ, ਮਾਹੌਲ, ਰਾਜਨੀਤੀ। ਬਾਬਾ ਜੀ, ਕੀ ਲੱਗਦਾ ਹਲਕੇ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਨੇ ਤੁਹਾਡੇ ਹਲਕੇ ਦਾਖੇ ਦੇ, ਤੇ ਲੋਕ ਸਭਾ ਚੋਣਾਂ ਆ ਗਈਆਂ ਨੇ, ਇੱਕ ਨੂੰ ਵੋਟਾਂ ਨੇ, ਕੀ ਲੱਗਦਾ ਕਿਹੜੀਆਂ ਦੋ ਪਾਰਟੀਆਂ ਜਾਂ ਕੋਈ ਦੋ ਉਮੀਦਵਾਰ ਜਿਹੜੇ ਬਿਲਕੁਲ ਜਿੱਤ ਦੇ ਨੇੜੇ ਆ, ਪੂਰੀ ਟੱਕਰ ਆਪਸ 'ਚ?
ਤਿੰਨ ਨਹੀਂ ਨਹੀਂ, ਤਿੰਨ ਪਾਰਟੀਆਂ, ਹੁਣ ਪਤਾ ਨਹੀਂ ਇਹਨਾਂ ਤਿੰਨਾਂ 'ਚ ਕਿਹੜਾ। ਅਕਾਲੀ ਵੀ ਫਿਰਦੇ ਆ, ਆਪ ਵਾਲੇ ਵੀ ਫਿਰਦੇ ਆ ਅਤੇ ਤੀਜੇ ਉਹ ਕਾਂਗਰਸੀ ਆ। ਪਰ ਲੋਕਾਂ ਦਾ ਜ਼ੋਰ ਕੋਈ ਦੱਸਦਾ ਨਹੀਂ ਗਾ ਇੱਕ ਦੂਜੇ ਨੂੰ ਵੀ ਕਿਹਨੂੰ ਪਾਉਣੀ ਆ ਅੱਜ ਕੱਲ੍ਹ ਦੇ ਸਮੇਂ 'ਚ।
ਠੀਕ ਹੈ। ਹੂੰ ਠੀਕ ਠੀਕ ਹੈ ਜੀ, ਠੀਕ ਹੈ।
ਠੀਕ ਆ ਨਾ ਗੱਲ?
ਹੂੰ ਬਿਲਕੁਲ ਸੱਚ ਹੈ।
ਹਾਂ, ਨਾ ਕਿਸ ਕੋਈ ਕੰਮ ਤਾਂ ਕਰਦੇ ਨਹੀਂ ਇਹ।
ਤੇ ਹਲਕੇ ਦੇ ਹਾਲਾਤ ਕਿਹੋ ਜਿਹੇ ਨੇ ਜੇ ਆਪਾਂ ਹਲਕੇ ਦਾਖੇ ਦੀ ਗੱਲ ਕਰੀਏ ਤਾਂ ਕੀ ਲੱਗਦਾ?
ਬਹੁਤ ਹਾ ਬਹੁਤ ਖਰਾਬ ਆ ਹਲਕੇ ਦੇ ਹਾਲਾਤ ਤਾਂ, ਚਿੱਟਾ ਵਿਕਣ ਲੱਗ ਗਿਆ, ਭਗਵੰਤ ਮਾਨ ਤੋਂ ਤਾਂ ਬਾਹਰ ਬਾਹਲਾ ਵਿਕਿਆ ਹੁਣ।
ਠੀਕ ਹੈ,
ਇੱਧਰ ਮਾਰੀ ਜਾਂਦੇ ਆ ਵਿਹੜਾ ਤਾਂ ਸਾਰਾ ਨਾ ਪ੍ਰੇਮ ਸਿੰਘ ਨੇ ਬਸ ਗਾਲਤਾ।
ਠੀਕ ਹੈ, ਠੀਕ ਹੈ।
ਹਾਂਜੀ, ਥੋੜ੍ਹੀ ਉਮਰ ਦੇ ਹੀ ਮਰ ਜਾਂਦੇ ਆ ਬਹੁਤ ਮੁੰਡੇ।
ਚਲੋ ਅੱਗੇ ਚੱਲਦੇ। ਠੀਕ ਹੈ, ਕੋਈ ਗੱਲ ਨਹੀਂ, ਸੱਚ ਹੈ, ਸੱਚ ਹੈ।
ਹਾਂਜੀ,
ਅਬ ਕੀ ਲੱਗਦਾ ਜੀ, ਕੀ ਇਸ ਹਲਕੇ ਦੇ ਹਾਲਾਤ ਨੇ ਤੇ ਦਿਲ ਦਿਮਾਗ ਕੀ ਕਹਿੰਦਾ ਹੈ, ਕਿਹੜੇ ਅਜਿਹੀਆਂ ਦੋ ਪਾਰਟੀਆਂ ਜਾਂ ਕੋਈ ਦੋ ਉਮੀਦਵਾਰ ਜਿਹੜੇ ਲੱਗਦਾ ਤੁਹਾਡੀ ਵੋਟ ਦੇ ਹੱਕਦਾਰ ਨੇ?
ਅੱਛਾ।
ਵੋਟ ਦਾ ਹੱਕਦਾਰ ਤਾਂ ਜਾਂ ਅਕਾਲੀ ਪਾਰਟੀ ਦਾ ਜਾਂ ਰਣਜੀਤ ਸਿੰਘ ਢਿੱਲੋਂ, ਤੇ ਸੈਕਿੰਡ ਜਿਹੜਾ ਅਮਰਿੰਦਰ ਰਾਜਾ ਵੜਿੰਗ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ। ਕਾਂਗਰਸ ਵਾਲੇ।
ਹਾਂ।
ਠੀਕ ਹੈ। ਜੇ ਆਪਾਂ ਦੋਨਾਂ ਦੀ ਗੱਲ ਕਰੀਏ ਸਿੰਘ ਸਾਹਿਬ, ਦੋਨਾਂ ਦਾ ਕੀ ਕੀ ਅਪਰ ਹੈਂਡ ਹੈ, ਕੀ ਕੀ ਪੋਜ਼ਿਟਿਵ ਪੁਆਇੰਟ ਹੈ, ਕੀ ਕੀ ਉਹਨਾਂ ਦੀ ਕੋਈ ਚੰਗੀ ਮਾੜੀ ਹੈ ਗੱਲ?
ਵੇਖੋ, ਇਹ ਦੋਨੋਂ ਅਜੇ ਤੱਕ ਇਸ ਇਲਾਕੇ 'ਚ ਵਿਚਰੇ ਤਾਂ ਹੈ ਨਹੀਂ, ਪਰ ਜਿਹੜਾ ਮਤਲਬ ਅਕਾਲੀ ਪਾਰਟੀ ਦਾ ਕੈਂਡੀਡੇਟ ਆ ਉਹ ਲੋਕਲ ਆ, ਉਹਦੀ ਕੋਈ ਜ਼ਿਆਦਾ ਅਸੀਂ ਸਮਝਦੇ ਹਾਂ।
ਹੂੰ ਠੀਕ ਹੈ।
ਜਿਹੜਾ ਰਾਜਾ ਵੜਿੰਗ ਆ, ਇਹਦਾ ਤੇ ਕੋਈ ਪਤਾ ਨਹੀਂ, ਬਾਹਰਲੇ ਕੈਂਡੀਡੇਟ ਆਉਂਦੇ ਆ, ਵੋਟਾਂ ਵਾਟਾਂ ਪੈ ਜਾਂਦੀਆਂ, ਜਿੱਤ ਜਾਂਦੇ, ਮੁੜ ਕੇ ਚਲੇ ਜਾਂਦੇ, ਮੁੜ ਕੇ ਇਲਾਕੇ 'ਚ ਆਉਂਦੇ ਹੀ ਨਾ, ਸਾਰ ਲੈਂਦੇ ਆ। ਲੋਕਾਂ ਦੀ ਮਜਬੂਰੀ ਆ, ਬੀਜੇਪੀ ਨੂੰ ਲੋਕੀ ਪਸੰਦ ਨਹੀਂ ਕਰਦੇ।
ਨੌਜਵਾਨੀ ਕਿਸੇ ਇਕਨੋਮੀ ਦੀ ਬੈਕਬੋਨ ਹੁੰਦੀ ਹੈ। ਨੌਜਵਾਨ ਖੜੇ ਹਲਕੇ ਦਾਖੇ ਦੇ। ਬਾਈ ਜੀ, ਹਲਕੇ ਦਾਖੇ ਦੇ ਵਸਨੀਕ ਹੋ, ਹਲਕੇ ਦੇ ਹਾਲਾਤ ਕਿਹੋ ਜਿਹੇ ਨੇ?
ਹਾਂਜੀ।
ਯੰਗ ਹੋ, ਕੀ ਸਮਝ ਆਉਂਦਾ ਕਿ ਨੌਜਵਾਨੀ ਵਾਸਤੇ ਹਲਕਾ ਕਿਵੇਂ ਚੱਲ ਰਿਹਾ ਤੇ ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰ ਇਸ ਵਕਤ ਆਪਸ 'ਚ ਟੱਕਰ 'ਚ ਲੱਗ ਰਹੇ ਆ ਲੁਧਿਆਣਾ ਲੋਕ ਸਭਾ ਚੋਣਾਂ ਲਈ?
ਝਾੜੂ, ਕਾਂਗਰਸ ਵੀ ਹੋ ਸਕਦਾ ਕਿ ਜਿੱਤ ਜਾਵੇ।
ਠੀਕ ਹੈ ਜੀ। ਤੇ ਹਲਕੇ ਦੇ ਹਾਲਾਤ ਦੀ ਗੱਲ ਕਰੀਏ ਤਾਂ ਹਲਕੇ ਦੇ ਹਾਲਾਤ ਕਿਵੇਂ ਦੇ ਬਣੇ ਹੋਏ ਤੁਹਾਡੇ ਵਾਸਤੇ?
ਹਲਕੇ ਦੇ ਹਾਲਾਤ ਦੇਖੋ, ਇਹਨਾਂ ਨੇ ਕਾਫੀ ਕੰਮ ਵਿੱਚ ਸ਼ੁਰੂ ਕਰਕੇ ਵਿੱਚ ਉਵੇਂ ਹੀ ਛੱਡੇ ਹੋਏ ਆ, ਅੱਧ ਪਚੱਧੇ।
ਠੀਕ ਹੈ।
ਅਤੇ ਜਾਂਦੇ ਹਾਂ ਅਸੀਂ ਜੇ ਕਿਸੇ ਕੋਲੇ, ਕਿਸੇ ਪੋਲੀਟੀਸ਼ੀਅਨ ਕੋਲੇ, ਕੋਈ ਹੁੰਦਾ ਕੋਈ ਮਦਦ ਕਰ ਦਿੰਦਾ।
ਹੂੰ
ਪਾਰਟੀ ਮੈਨੂੰ ਲੱਗਦਾ ਇੰਨਾ ਕੋਈ ਮੈਟਰ ਨਹੀਂ ਕਰਦੀ।
ਹੂੰ
ਆਪਾਂ ਨੂੰ ਦੇਖਣਾ ਇਹ ਚਾਹੀਦਾ ਕਿ ਆਪਣੇ ਜਿਹੜੇ ਹਲਕੇ ਦੇ ਹਾਲਾਤ ਆ ਜਾਂ ਹਲਕੇ ਲਈ ਕੰਮ ਕੌਣ ਕਰ ਰਿਹਾ ਵਾ। ਪੋਲੀਟੀਕਲ ਪਾਰਟੀ ਉਹਦੀ ਇੰਨੀ ਮੈਟਰ ਨਹੀਂ ਕਰਦੀ ਮੇਰੇ ਅਕੋਰਡਿੰਗ।
ਠੀਕ ਹੈ। ਮਤਲਬ ਜਿਹੜਾ ਇੰਡੀਵਿਜੂਅਲ ਬੰਦਾ ਉਹ ਮੈਟਰ ਕਰ ਜਾਂਦਾ, ਬੰਦਾ ਆਪ ਕੀ ਕਰਦਾ ਹੈ,
ਹਾਂਜੀ। ਹਾਂਜੀ, ਕਿ ਬੰਦਾ ਆਪ ਕਿੰਨਾ ਕੁ ਕੰਮ ਕਰ ਰਿਹਾ, ਕਿੰਨੇ ਕੁ ਲੋਕਾਂ ਦੀ ਹੈਲਪ ਕਰ ਰਿਹਾ।
ਕਿੰਨਾ ਸਪੋਰਟਿਵ ਹੈ। ਸੋ ਗੱਲਬਾਤ ਕਰਦੇ ਕੁਝ ਪਰਿਵਾਰਾਂ ਦੇ ਨਾਲ ਤੇ ਕਿਵੇਂ ਲੱਗਦਾ ਜੀ ਹਲਕੇ ਦੇ ਹਾਲਾਤ ਤੁਹਾਡੇ ਮੌਜੂਦਾ ਕਿਹੋ ਜਿਹੇ ਨੇ? ਵੂਮਨ ਹੋ, ਔਰਤ ਹੋ, ਸਿਕਿਉਰਿਟੀ ਨੂੰ ਲੈ ਕੇ, ਦੇਰ ਸਵੇਰ ਆਉਣ ਜਾਣ ਨੂੰ ਲੈ ਕੇ, ਪਾਣੀ ਨੂੰ ਲੈ ਕੇ ਜਾਂ ਹਰ ਤਰ੍ਹਾਂ ਜੋ ਫੈਸਿਲਿਟੀ ਹੁੰਦੀਆਂ ਪਰਿਵਾਰਕ, ਉਹ ਕਿਵੇਂ ਨੇ ਹਲਕੇ ਦੇ ਹਾਲਾਤ? ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰ ਸਮਝ ਆਉਂਦੇ ਆ, ਤੁਹਾਡੀ ਵੋਟ ਦੇ ਹੱਕਦਾਰ ਬਣਦੇ ਆ, ਕਿਵੇਂ ਲੱਗਦਾ?
As such, being a lady, ਆਪਾਂ ਨੂੰ ਪਤਾ ਹੀ ਆ ਵੀ ਹਾਲਾਤ ਦਿਨ ਬ ਦਿਨ ਜਿਹੜੇ ਹੈਗੇ ਆ। ਅੱਗੇ ਤਾਂ ਸੀਗਾ ਵੀ ਸਵੇਰੇ ਦੁਪਹਿਰੇ ਸੀਗਾ ਨਾ, ਹੁਣ ਗਰਮੀ ਦੇ ਵਿੱਚ ਤਾਂ ਦੁਪਹਿਰ ਨੂੰ ਵੀ ਲੇਡੀਜ਼ ਨੂੰ ਆਉਣਾ ਜਾਣਾ ਔਖਾ ਹੋ ਗਿਆ, ਕਿਉਂਕਿ ਗਰਮੀ ਹੁੰਦੀ ਹੈ, ਸਾਰੇ ਘਰਾਂ 'ਚ ਹੁੰਦੇ ਆ ਆਪਦੇ ਆਪਦੇ। ਬਾਕੀ ਸਿਕਿਉਰਿਟੀ ਵਾਈਜ਼ ਤਾਂ ਆਪਾਂ ਕਹਿ ਹੀ ਸਕਦੇ ਹਾਂ ਵੀ ਲੇਡੀਜ਼ ਦੇ ਲਈ ਸੇਫ ਹੈ ਹੀ ਨਹੀਂ ਹੈ, ਈਵਨ ਕਿ ਬੱਚਿਆਂ ਲਈ ਵੀ। ਅੱਗੇ ਜਿਵੇਂ ਬਾਕੀ ਰੋਡ ਐਕਸੀਡੈਂਟਸ ਬਹੁਤ ਜ਼ਿਆਦਾ ਹੋ ਰਹੇ ਨੇ ਅਤੇ ਉਹਦੇ ਲਈ ਵੀ ਥੋੜ੍ਹਾ ਜਿਹਾ ਕੇਅਰਫੁਲ ਹੈਲਪਲਾਈਨ ਜਿਵੇਂ ਰੋਡਸ ਦੇ ਉੱਪਰ ਹੋਣੀਆਂ ਚਾਹੀਦੀਆਂ ਨੇ। ਅਤੇ ਬਾਕੀ ਪਾਰਟੀਜ਼ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਇਹ ਤਾਂ ਸੱਤਾ ਦੇ ਵਿੱਚ ਆਉਣ 'ਤੇ ਪਤਾ ਲੱਗਦਾ ਹੁੰਦਾ ਵੀ ਕਿਹੜੀ ਜਿਹੜੀ ਹੈ ਕਾਮਯਾਬ ਹੁੰਦੀ ਹੈ ਅਤੇ ਕਿਹੜੀ ਨਹੀਂ, ਕਿਉਂਕਿ ਹੁਣ ਆਪਾਂ ਦੇਖਿਆ ਹੀ ਆ ਆਪ ਦੇ ਹਾਲਾਤ ਵੀ ਕਿਵੇਂ ਦੇ ਸੀ, ਦਿਖਾਉਣ ਨੂੰ ਕੁਛ ਹੋਰ ਹੁੰਦੇ ਆ ਅਤੇ ਕੰਮ ਕਰਨ ਵੇਲੇ ਕੁਛ ਹੋਰ।
ਰਾਜਨੀਤੀ। ਸਿੰਘ ਸਾਹਿਬ, ਕਿਵੇਂ ਲੱਗਦਾ ਹਲਕੇ ਦੇ ਹਾਲਾਤ ਕਿਹੋ ਜਿਹੇ ਨੇ ਹਰ ਪੱਖੋਂ? ਕਿਹੜੀਆਂ ਦੋ ਵੱਡੀਆਂ ਪਾਰਟੀਆਂ ਜਾਂ ਕੋਈ ਦੋ ਇਹੋ ਜਿਹੇ ਉਮੀਦਵਾਰ ਜਿਹੜੇ ਸਮਝ ਆਉਂਦੇ ਨੇ, ਵੋਟ ਦੇ ਹੱਕਦਾਰ ਬਣਦੇ ਤੁਹਾਡੇ?
ਦੇਖੋ, ਜਿੱਦਾਂ ਹੁਣ ਮੌਜੂਦਾ ਸਰਕਾਰ ਹੈਗੀ ਹੈ, ਇਹਦੇ ਤੋਂ ਲੋਕਾਂ ਨੂੰ ਬਹੁਤ ਆਸਾਂ ਸੀਗੀਆਂ। ਜਿਹੜੀ ਹਨੇਰੀ ਚੱਲੀ ਸੀ, ਜਿਹੜੀ ਹਵਾ ਚੱਲਿਆ, ਟਰੈਂਡ ਸੀਗਾ ਆਪ ਦਾ, ਲੋਕਾਂ ਦੀਆਂ ਬਹੁਤ ਜ਼ਿਆਦਾ ਐਕਸਪੈਕਟੇਸ਼ਨ ਸੀ ਕਿ ਉਹ ਨਵੀਂ ਪਾਰਟੀ ਸੀ, ਲੋਕਾਂ ਨੇ ਧੜਾ ਧੜ ਵੋਟਾਂ ਪਾਈਆਂ, ਬਟ ਉਹ ਐਕਸਪੈਕਟੇਸ਼ਨ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਲੋਕਾਂ ਨੂੰ ਜਿਹੜਾ ਉਹ ਆਊਟਪੁੱਟ ਆ ਜਿਹੜਾ ਉਹ ਮਿਲਿਆ ਨਹੀਂ।
ਕੁਝ ਨੌਜਵਾਨ ਵੀਰਾਂ ਨਾਲ ਗੱਲਬਾਤ ਕਰਦੇ ਆ, ਨੌਜਵਾਨ ਜਿਹਨੂੰ ਆਪਾਂ ਕਹਿ ਦਿੰਦੇ ਆ ਕਿਸੇ ਵੀ ਦੇਸ਼ ਦੇ ਪ੍ਰਦੇਸ਼ ਦੀ ਬੈਕਬੋਨ। ਬਾਈ ਜੀ, ਕਿਵੇਂ ਲੱਗਦਾ ਹਲਕੇ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਨੇ? ਹਲਕੇ ਦਾਖੇ 'ਚ ਖੜੇ ਹੋਏ ਆ ਤੇ ਕੀ ਲੱਗਦਾ ਲੁਧਿਆਣਾ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਕੋਈ ਦੋ ਪਾਰਟੀਆਂ, ਕੋਈ ਦੋ ਉਮੀਦਵਾਰ ਜਿਹੜੇ ਲੱਗਦਾ ਵੀ ਆਪਸ ਟੱਕਰ ਦੇ ਰਹੇ ਆ, ਤੁਹਾਡੀ ਵੋਟ ਦੇ ਹੱਕਦਾਰ ਬਣਦੇ?
ਉਮੀਦਵਾਰ ਤਾਂ ਹੁਣ ਸਾਰੇ ਵਧੀਆ ਨੇ, ਜੇ ਆਪਾਂ ਮੰਨੀਏ ਤਾਂ ਸਾਰੀਆਂ ਪਾਰਟੀਆਂ ਨੇ, ਮੰਨ ਲਓ ਵੀ ਸਾਰੀਆਂ ਪਾਰਟੀਆਂ ਦੇ ਚਾਰੇ ਪੰਜੇ ਉਮੀਦਵਾਰ ਜਿੰਨੇ ਵੀ ਖੜਾਏ ਨੇ, ਸਾਰੇ ਵਧੀਆ ਨੇ, ਸਾਰੇ ਇੱਕ ਦੂਜੇ ਨੂੰ ਟੱਕਰ ਦੇਣਗੇ, ਹੈ ਨਾ।
ਠੀਕ ਹੈ, ਠੀਕ ਹੈ ਜੀ,
ਬਾਕੀ ਜਨਤਾ ਦੱਸੂਗੀ ਵੀ ਕਿਹੜੇ ਬੇਸ 'ਤੇ ਉਹ ਵੋਟ ਪਾ ਰਹੇ ਨੇ, ਠੀਕ ਆ, ਕਿ ਵਿਕਾਸ ਦੇ ਨਾਂ 'ਤੇ।
ਠੀਕ ਹੈ। ਹਾਂ, ਹਲਕੇ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਨੇ ਜੇ ਹਲਕੇ ਦਾਖੇ ਦੀ ਗੱਲ ਕਰੀਏ ਤਾਂ ਇਹਦੇ ਹਾਲਾਤ ਕਿਹੋ ਜਿਹੇ?
ਹਲਕੇ ਦੇ ਹਾਲਾਤ ਤਕਰੀਬਨ ਵਧੀਆ ਨੇ।
ਠੀਕ ਹੈ, ਪਰ ਫਿਰ ਵੀ ਬਾਈ ਜੀ, ਜੇ ਆਪਾਂ ਕੋਈ ਦੋ ਪਾਰਟੀਆਂ ਜਾਂ ਦੋ ਉਮੀਦਵਾਰ ਅਜੇ ਜਿਹੜੇ ਦਿਲ ਦਿਮਾਗ 'ਚ ਆਉਂਦੇ ਹੋਣ, ਜਿਹੜੇ ਤੁਹਾਡੀ ਵੋਟ ਦੇ ਹੱਕਦਾਰ ਬਣਦੇ ਆ, ਜਿੱਤ ਦੇ ਨੇੜੇ, ਜਿਹੜੇ ਆਪਸ ਕੰਪੀਟ ਕਰਦੇ ਹੋਣ?
ਹਾਂ, ਹਲ ਆਪਸ 'ਚ ਤੁਸੀਂ ਮੰਨ ਲਓ ਵੀ ਜੇ ਚੋਣਾਂ ਦੇ ਮੱਦੇਨਜ਼ਰ ਦੇਖੀਏ ਤਾਂ ਜਿਵੇਂ ਹੁਣ ਮੰਨ ਲਓ ਪੱਪੀ ਪ੍ਰੈਸ਼ਰ ਵੀ ਆ ਆਮ ਪਾਰਟੀ ਵੱਲੋਂ, ਹੈ ਨਾ, ਜਿਵੇਂ ਰਾਜਾ ਵੜਿੰਗ ਹੋ ਗਿਆ।
ਹੂੰ ਹੂੰ ਆਪ ਪਾਰਟੀ ਵੱਲੋਂ, ਠੀਕ ਹੈ, ਦੂਜੇ ਨਾਲ ਕੋਈ ਹਾਂ ਕਾਂਗਰਸ ਵੱਲੋਂ ਅੰਦਰ ਰਾਜਾ ਵੜਿੰਗ।
ਹਾਂਜੀ।
ਸੋ ਗੱਲਬਾਤ ਕਰਦੇ ਹਾਂ ਹਲਕੇ ਦਾਖੇ ਦੇ ਵਸਨੀਕਾਂ ਦੇ ਨਾਲ। ਤੇ ਬਾਈ ਜੀ, ਕਿਵੇਂ ਲੱਗਦਾ ਹਲਕੇ ਦਾਖੇ ਦਾ ਕੀ ਮਾਹੌਲ ਹੈ, ਹਲਕੇ ਦਾ ਕੀ ਹਾਲ ਹੈ, ਕਿਹੜੀਆਂ ਦੋ ਪੋਲੀਟੀਕਲ ਪਾਰਟੀਆਂ, ਕਿਹੜੇ ਦੋ ਉਮੀਦਵਾਰ ਸਮਝ ਆਉਂਦੇ ਨੇ ਆਪਸ 'ਚ ਟੱਕਰ 'ਚ ਤੁਹਾਡੀ ਵੋਟ ਦੇ ਹੱਕਦਾਰ ਬਣ ਸਕਦੇ ਆ?
ਅ, ਉਮੀਦਵਾਰ ਆਪਣੇ ਰਾਜਾ ਵੜਿੰਗ।
ਕਾਂਗਰਸ ਵੱਲੋਂ ਰਾਜਾ ਵੜਿੰਗ, ਠੀਕ ਹੈ ਜੀ।
ਕਾ ਹਾਂਜੀ, ਕਾਂਗਰਸ ਵੱਲੋਂ।
ਉਹਨਾਂ ਦਾ ਕੀ ਪਲੱਸ ਪੁਆਇੰਟ ਲੱਗਦਾ, ਕੀ ਖਾਸੀਅਤ?
ਪਲੱਸ ਪੁਆਇੰਟ ਆ ਵੀ ਮਤਲਬ ਇਹਨਾਂ ਇਹਨਾਂ ਦਾ ਮ- ਮਿਲ ਵਰਤਨ ਜ਼ਿਆਦਾ ਵਧੀਆ, ਪਿੰਡਾਂ ਦੇ ਵਿੱਚ ਬਹੁਤ ਗੇੜੇ ਮਾਰ ਰਹੇ ਆ, ਕੈਂਪ ਲਾ ਲਾ ਰਹੇ ਨੇ।
ਠੀਕ ਹੈ, ਠੀਕ ਹੈ ਜੀ।
thank you.
ਸੋ ਨਾਲ ਦਾ ਉਹ ਗੱਲਬਾਤ ਕਰਦੇ ਕੋ ਸਾਹਿਬ, ਕਿਵੇਂ ਲੱਗਦਾ ਜੀ ਹਲਕੇ ਦੇ ਹਾਲਾਤ ਕਿਹੋ ਜਿਹੇ ਨੇ, ਕਿਹੜੀਆਂ ਕੋਈ ਦੋ ਪਾਰਟੀਆਂ, ਦੋ ਉਮੀਦਵਾਰ ਸਮਝ ਆਉਂਦੇ ਨੇ ਤੁਹਾਡੀ ਵੋਟ ਵਾਸਤੇ ਹੱਕਦਾਰ ਬਣਦੇ ਆ, ਕਿਵੇਂ?
ਸਰ ਦੇਖੋ ਜੀ, ਮੈਂ ਪੋਲੀਟੀਕਲੀ ਤਾਂ ਮੈਨੂੰ ਜ਼ਿਆਦਾ ਕੋਈ ਐਕਸਪੀਰੀਅੰਸ ਨਹੀਂ ਹੈਗਾ ਜੀ, ਸੋ ਸਾਰੇ ਹੀ ਠੀਕ ਨੇ ਜੀ।
ਠੀਕ ਹੈ ਜੀ। ਹਲਕੇ ਦੇ ਮੌਜੂਦਾ ਹਾਲਾਤ ਕਿਹੋ ਜਿਹੇ ਨੇ ਦਾਖੇ ਦੇ, ਕਿਹੜੀਆਂ ਦੋ ਪਾਰਟੀਆਂ, ਕਿਹੜੇ ਕੋਈ ਉਮੀਦਵਾਰ ਦੋ ਸਮਝ ਆਉਂਦੇ ਨੇ ਜਿੱਤ ਦੇ ਨੇੜੇ?
ਐਤਕੀ ਤਸਵੀਰ ਤਾਂ ਕੋਈ ਸਪਸ਼ਟ ਨਹੀਂ ਗੀ, ਕਿਉਂਕਿ ਕਾਂਗਰਸ ਦੇ ਪੁਰਾਣੇ ਜਿਹੜੇ MP ਸੀਗੇ ਬਿੱਟੂ ਸਾਹਿਬ, ਉਹ ਵੀ ਚਲੇ ਗਏ ਆ ਭਾਜਪਾ ਦੇ ਵਿੱਚ, ਉਹਨਾਂ ਕੋਲ ਵੀ ਲੁਧਿਆਣੇ ਦੀ ਵੋਟ ਹੈਗੀ ਆ ਕਾਫੀ।
ਹੂੰ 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 ਹੂੰ
ਅਤੇ ਪਰ ਮੇਨ ਟੱਕਰ ਜੋ ਲੱਗਦਾ ਵਾ ਉਹ ਆਮ ਆਦਮੀ ਅਤੇ ਕਾਂਗਰਸ ਦੇ ਵਿੱਚ ਲੱਗਦੀ ਆ,
ਠੀਕ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ, ਠੀਕ ਹੈ।
ਵਿੱਚ ਲੱਗਦਾ ਵਾ। ਹਾਂਜੀ,
ਕਿਵੇਂ, ਕੀ ਕੀ ਪਲੱਸ ਪੁਆਇੰਟ ਨੇ, ਕੀ ਕੀ ਪੋਜ਼ਿਟਿਵ ਪੁਆਇੰਟ ਦੋਨਾਂ ਦੇ ਆਪਣੇ ਆਪਣੇ, ਕਿਵੇਂ ਲੱਗਦਾ?
ਦੇਖੋ ਜੀ, ਆਮ ਆਦਮੀ ਆਪਣਾ ਆਧਾਰ ਬਣਾ ਰਹੀ ਆ ਲੋਕਾਂ ਦੇ ਵਿੱਚ ਆਪਣੇ ਕੰਮ ਦੇ ਕਰਕੇ, ਅਤੇ ਜਿਹੜੀ ਕਾਂਗਰਸ ਪਾਰਟੀ ਆ ਉਹਦਾ ਵੀ ਹੈਗੀ ਆ ਫੇਸ ਵੈਲਿਊ ਵੀ ਹੈਗੀ ਆ, ਪੁਰਾਣੀ ਵੋਟ ਵੀ ਹੈਗੀ ਆ ਉਹਨਾਂ ਕੋਲੇ, ਅਤੇ ਪਲੱਸ ਜਿਹੜੀ ਕੁਛ ਥੋੜ੍ਹੀ ਬਹੁਤੀ ਵੋਟ ਗੁੱਸੇ ਦੇ ਵਿੱਚ ਆਮ ਆਦਮੀ ਸਰਕਾਰ ਦੇ ਜਾਂ ਭਾਜਪਾ ਦੇ ਖਿਲਾਫ, ਹੋ ਸਕਦਾ ਵੀ ਉਹ ਕਾਂਗਰਸ ਦੇ ਵਿੱਚ ਬਦਲ ਕੇ ਚਲੀ ਜਾਵੇ।
ਹੂੰ ਹੂੰ ਠੀਕ ਹੈ, ਠੀਕ। ਸੋ ਅੱਡਾ ਦਾਖਾ ਮੰਡੀ ਮੁੱਲਾਂਪੁਰ ਵਿਖੇ ਮੌਜੂਦ ਹਾਂ। ਬਾਈ ਜੀ, ਹਲਕੇ ਦਾਖੇ ਜਾਂ ਕੀ ਹਾਲਾਤ ਨੇ ਹਲਕੇ ਦੇ, ਕਿਵੇਂ ਲੱਗਦਾ ਤੇ ਕਿਵੇਂ ਲੱਗ ਰਿਹਾ ਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਕਿਹੜੀਆਂ ਕੋਈ ਦੋ ਪਾਰਟੀਆਂ, ਦੋ ਉਮੀਦਵਾਰ ਜਿਹੜੇ ਜਿੱਤ ਦੇ ਨੇੜੇ ਸਮਝ ਆਉਂਦੇ ਨੇ, ਤੁਹਾਡੀ ਵੋਟ ਦੇ ਹੱਕਦਾਰ ਬਣਦੇ ਨੇ?
ਦੇਖੋ ਜੀ, ਵੋਟ ਤਾਂ ਦੇਖੋ ਜੀ, ਇੱਥੇ ਦਾ ਹਾਲਾਤ ਮਾੜੇ ਹੀ ਆ। ਹਾਂਜੀ, ਸਰਕਾਰਾਂ ਆਉਂਦੀਆਂ ਚਲੀ ਜਾਂਦੀਆਂ, ਕੋਈ ਵਾਅਦੇ ਨਹੀਂ ਪੂਰੇ ਨਹੀਂ, ਕੋਈ ਕੋਈ ਸਰਕਾਰ ਨਹੀਂ ਕਰਦੀ।
ਹੂੰ ਸਾਰੀ ਸਰਕਾਰਾਂ ਦਾ ਇਹੀ ਹਾਲ ਆ।
ਹਾਂਜੀ, ਸਾਰੀ ਸਰਕਾਰਾਂ ਦਾ ਇਹੀ ਹਾਲ ਆ ਜੀ।
ਤੇ ਹਲਕੇ ਦੇ ਹਾਲਾਤ ਮਾੜੇ ਕਿਵੇਂ ਆ? ਮਤਲਬ ਕਿ ਰੋਜ਼ਗਾਰ ਨਹੀਂ ਹੈਗਾ ਕੋਈ, ਨਸ਼ੇ ਪੱਤੇ, ਕਿਵੇਂ, ਕੀ ਚੱਕਰ ਹੈ?
ਹਲਕੇ ਨਸ਼ਾ ਤਾਂ ਵਧ ਹੀ ਰਿਹਾ, ਨਸ਼ਾ ਤਾਂ ਕੋਈ ਉਹ ਉਹ ਕਿੱਥੇ ਵਿਹਲੇ ਫਿਰੇ ਨਸ਼ੇੜੀ ਵਿਚਾਰੇ ਨਸ਼ੇ ਕਰ ਰਹੇ ਆ, ਹੋਰ ਬੁਰਾ ਹਾਲ ਆ।
ਹੂੰ ਤੇ ਰੋਜ਼ਗਾਰ ਵਗੈਰਾ ਹੈ ਮੁੰਡਿਆਂ ਕੋਲ? ਅੱਛਾ। ਸੋ ਗੱਲਬਾਤ ਕਰਦੇ ਹਾਂ ਹਲਕਾ ਦਾਖਾ ਦੇ ਅੱਡਾ ਦਾਖਾ ਵਿਖੇ ਮੌਜੂਦ ਜਿਹੜੇ ਹਲਕੇ ਦੇ ਨਿਵਾਸੀ ਨੇ, ਦੁਕਾਨਦਾਰ ਨੇ। ਬਾਈ ਜੀ, ਕਿਵੇਂ ਲੱਗਦਾ ਹੈ ਹਲਕੇ ਦੇ ਹਾਲਾਤ? ਪ੍ਰੋਗਰਾਮ ਚੱਲ ਰਿਹਾ ਮੇਰਾ, ਹਲਕਾ ਦਾਖਾ ਦੇ ਹਾਲਾਤ ਕਿਹੋ ਜਿਹੇ ਨੇ ਤੇ ਲੁਧਿਆਣਾ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੀਆਂ ਕੋਈ ਦੋ ਪਾਰਟੀਆਂ, ਦੋ ਉਮੀਦਵਾਰ ਆਪਸ ਵਿੱਚ ਟੱਕਰ 'ਚ ਸਮਝ ਆ ਰਹੇ ਆ?
ਟੱਕਰ ਤਾਂ ਦੋ ਕਿਉਂ, ਤਿੰਨ ਦੀ ਹੈ ਯਾਰ।
ਦੱਸੋ ਕਿਹੜੇ ਕਿਹੜੇ, ਬੋਲੋ ਬੋਲੋ।
ਬੀਜੇਪੀ ਦੀ, ਕਾਂਗਰਸ ਦੀ, ਆਪ ਦੀ, ਤਿੰਨਾਂ ਦੀ ਟੱਕਰ ਆਪਸੇ।
ਠੀਕ ਹੈ, ਠੀਕ ਹੈ। ਤਿੰਨਾਂ ਦੇ ਆਪਣੇ ਆਪਣੇ ਕੀ ਪਲੱਸ ਪੁਆਇੰਟ, ਕੀ ਮਾਈਨਸ ਪੁਆਇੰਟ ਲੱਗਦੇ ਆ, ਕਿਵੇਂ ਲੱਗਦਾ?
ਤਿੰਨਾਂ ਦੇ ਪਲੱਸ ਪੁਆਇੰਟ ਤੇ ਮਾਈਨਸ ਪੁਆਇੰਟ।
ਕੁਝ ਵੀ ਜੋ ਤੁਹਾਨੂੰ ਠੀਕ ਲੱਗੇ ਬੋਲੋ, ਐਨੀਥਿੰਗ, ਤੁਹਾਡੇ ਵਿਊ, ਤੁਹਾਡੇ ਓਪੀਨੀਅਨ।
ਦੇਖੋ ਜੀ, ਤਿੰਨੇ ਆਪਦੀ ਜਗ੍ਹਾ ਸਹੀ ਆ।
ਠੀਕ ਹੈ।
ਆਪਾਂ ਕਿਉਂ ਮਾੜੀ ਚੰਗੇ ਕਿਸੇ ਨੂੰ, ਤਿੰਨੇ ਆਪਦੀ ਜਗ੍ਹਾ ਸਹੀ ਆ, ਪਰ ਠੀਕ ਹੈ, ਦੇਸ਼ ਦਾ ਵਿਕਾਸ ਹੋਣਾ ਚਾਹੀਦਾ।
ਗੱਲਬਾਤ ਚੱਲ ਰਹੀ ਹੈ ਜੀ ਹਲਕੇ ਦਾਖਾ, ਅੱਡਾ ਦਾਖਾ ਦੇ ਦੁਕਾਨਦਾਰ ਭਾਈਆਂ ਨਾਲ। ਬਾਈ ਜੀ, ਕਿਵੇਂ ਲੱਗਦਾ ਹਲਕਾ ਦਾਖਾ ਵਿਖੇ ਮੌਜੂਦ ਹੋ, ਇਲਾਕਾ ਨਿਵਾਸੀ ਹੋ, ਕਿਵੇਂ ਦੇ ਹਲਕੇ ਦੇ ਹਾਲਾਤ ਨੇ, ਕਿਹੜੀਆਂ ਕੋਈ ਦੋ ਪਾਰਟੀਆਂ, ਉਮੀਦਵਾਰ ਸਮਝ ਆਉਂਦੇ ਨੇ, ਆਪਸ ਟੱਕਰ 'ਚ ਲੱਗਦੇ ਨੇ ਲੋਕ ਸਭਾ ਇਲੈਕਸ਼ਨ ਦੇ?
ਇੱਥੇ ਝਾੜੂ ਤੇ ਕਾਂਗਰਸ ਦਾ ਜ਼ਿਆਦਾ ਮੁਕਾਬਲਾ।
ਝਾੜੂ ਤੇ ਕਾਂਗਰਸ।
ਹੂੰ
ਬਾਈ ਜੀ, ਕਿਵੇਂ ਲੱਗਦਾ ਹੈ ਝਾੜੂ ਦੀ ਕੀ ਖਾਸੀਅਤ ਲੱਗਦੀ ਹੈ, ਕਾਂਗਰਸ ਦੀ ਕੀ ਖਾਸੀਅਤ ਲੱਗਦੀ ਹੈ, ਕਿਵੇਂ?
ਦੇਖੋ, ਝਾੜੂ ਨੇ ਬਿਜਲੀ ਮੁਫਤ ਕੀਤੀ ਆ, ਜੱਟਾਂ ਨੂੰ ਬਿਜਲੀ ਵਧੀਆ ਆ ਰਹੀ ਆ, ਜੱਟ ਖੁਸ਼ ਆ ਪੂਰੇ, ਪੈਸੇ ਬਚਦੇ।
ਠੀਕ ਹੈ ਜੀ। ਤੇ ਕਾਂਗਰਸ ਦਾ ਪਲੱਸ ਪੁਆਇੰਟ?
ਕਾਂਗਰਸ ਦਾ ਸ- ਮਤਲਬ ਠੀਕ ਆ, ਰਾਜਾ ਵੜਿੰਗ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਹੋਇਆ।
ਠੀਕ ਹੈ। ਇਹ ਰਾਜਾ ਵੜਿੰਗ ਦਾ ਕਿਵੇਂ ਕੋਈ ਡਾਇਨਾਮਿਕ ਪਰਸਨੈਲਿਟੀ ਹੈ, ਪੰਜਾਬ ਪ੍ਰਧਾਨ ਨੇ, ਉਹਦਾ ਪਲੱਸ ਪੁਆਇੰਟ ਕੀ, ਲੋਕੀ ਪਸੰਦ ਕਿਉਂ ਕਰ ਰਹੇ ਆ, ਲੋਕੀ ਪਸੰਦ ਕਿਉਂ ਕਰ ਰਹੇ ਨੇ ਉਹਨਾਂ ਨੂੰ?
ਪੰਜਾਬ ਪ੍ਰਧਾਨ ਕਰਕੇ ਫਰਕ, ਪੰਜਾਬ ਪ੍ਰਧਾਨ ਪੰਜਾਬ ਪ੍ਰਧਾਨ ਕਰਕੇ ਹੀ ਆ ਵੀ ਚਲੋ ਵਧੀਆ ਬੰਦਾ, ਚਲੋ ਹਾਂ ਬੁਲਾਰਾ ਵਧੀਆ।
ਬੁਲਾਰੇ ਵਧੀਆ ਨੇ। ਠੀਕ। ਸੋ ਅੱਡੇ ਦਾਖੇ ਵਿਖੇ ਮੌਜੂਦ ਆ ਜੀ ਹਲਕਾ ਦਾਖਾ, ਕਿਵੇਂ ਲੱਗਦਾ ਹੈ ਹਲਕੇ ਦੇ ਹਾਲਾਤ ਕਿਹੋ ਜਿਹੇ ਨੇ, ਕਿਹੜੀਆਂ ਦੋ ਪਾਰਟੀਆਂ ਲੋਕ ਸਭਾ ਚੋਣਾਂ 'ਚ ਲੱਗਦਾ ਵੀ ਟੱਕਰ ਦੇ ਰਹੀ ਇੱਕ ਦੂਜੇ ਨੂੰ, ਤੁਹਾਡੀ ਵੋਟ ਦੇ ਹੱਕਦਾਰ ਬਣਨਗੀਆਂ?
ਝਾੜੂ ਤੇ ਕਾਂਗਰਸ ਦੇ ਹੈਗੇ ਆ ਜੀ ਅਸਾਰ ਲੋਕ।
ਠੀਕ ਹੈ ਜੀ। ਝਾੜੂ ਤੇ ਕਾਂਗਰਸ ਦੇ ਕਿਵੇਂ ਲੱਗਦਾ, ਝਾੜੂ ਕਿਉਂ ਲੱਗਦੀ ਹੈ ਤੇ ਕਾਂਗਰਸ ਉੱਪਰ ਕਿਉਂ ਲੱਗ ਰਹੀ ਹੈ, ਕਿਵੇਂ ਮਤਲਬ?
ਹਾਂਜੀ, ਝਾੜੂ ਦੇ ਐਂ ਆ ਜੀ, ਬਿਜਲੀ ਮੁਫਤ ਕੀਤੀ ਆ, ਲੋਕ ਉਹਨਾਂ ਨਾਲ ਸੁਖੀ ਆ।
ਠੀਕ ਹੈ, ਠੀਕ ਹੈ,
ਪਿੰਡਾਂ ਦੇ ਵਿੱਚ ਜੱਟਾਂ ਨੂੰ ਲ- ਲਾਈਟ ਚਲੀ ਜਾਂਦੀ ਸੀਗੀ, ਉਹ ਵੀ ਹੁਣ ਉਹਨਾਂ ਨੂੰ ਮਿਲ ਰਹੀ ਆ ਪੂਰੀ, ਉਹਨਾਂ ਦਾ ਡੀਜ਼ਲ ਬਚ ਰਿਹਾ ਵਾ।
ਹੂੰ, ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ। ਤੇ ਕਾਂਗਰਸ ਦਾ ਕਿਵੇਂ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਆਉਣ ਕਰਕੇ ਕਿ ਕਿਵੇਂ ਕਾਂਗਰਸ ਦਾ ਕਿਵੇਂ ਸਟਰੋਂਗ ਹੈ?
ਹਾਂ ਹਾਂ, ਰਾਜਾ ਵੜਿੰਗ ਪਾਰਟੀ ਪ੍ਰਧਾਨ ਹੈਗੇ ਆ, ਉਹਨਾਂ ਦਾ ਆਉਣ ਲਈ ਦਬਦਬਾ ਹੋ ਗਿਆ ਥੋੜ੍ਹਾ ਜਿਹਾ।
ਹੂੰ,
ਅਗਰ ਕੋਈ ਹੋਰ ਕੈਂਡੀਡੇਟ ਖੜਾ ਕਰਦੇ, ਹੋ ਸਕਦਾ ਵੀ ਕਾਂਗਰਸ ਤੀਜੇ ਨੰਬਰ ਤੇ ਹੁੰਦੀ।
ਆਉਣਾ ਪੈਂਦਾ। ਪਰ ਇਹ ਵੀ ਰਾਜਾ ਵੜਿੰਗ ਪੰਜਾਬ ਪ੍ਰਧਾਨ ਨੇ, ਮੌਜੂਦਾ ਵਿਧਾਇਕ ਵੀ ਨੇ, ਸ਼ਾਇਦ ਉਹਨਾਂ ਦੀ ਇੱਕ ਛਵੀ ਵਧੀਆ, ਉਹਨਾਂ ਦੀ ਡਾਇਨਾਮਿਕ ਪਰਸਨੈਲਿਟੀ ਕਹਿ ਸਕਦੇ ਹਾਂ ਆਪਾਂ, ਜੋ ਕਾਂਗਰਸ ਸਟਰੋਂਗ ਹੋਈ ਹੈ।
ਹਾਂਜੀ ਹਾਂਜੀ, ਹਾਂ ਠੀਕ, ਹਾਂਜੀ ਹਾਂਜੀ।
ਠੀਕ ਹੈ, ਤੇ ਹਲਕੇ ਦੇ ਹਾਲਾਤ ਕਿਵੇਂ ਨੇ?
ਹਲਕੇ ਹਾਲਾਤ ਠੀਕ ਆ ਜੀ, ਸਭ ਖੁਸ਼ ਆ। ਦੇਖੋ ਹੁਣ ਬਾਕੀ ਇੱਕ ਤਰੀਕ ਨੂੰ ਪਤਾ ਲੱਗੂਗਾ ਰਿਜ਼ਲਟ ਆਉਣ ਤੇ।
ਚੱਲੀ ਜਾਂਦਾ। ਬਿਲਕੁਲ ਠੀਕ ਹੈ। ਚਲੋ ਗੱਲਬਾਤ ਕਰਦੇ ਆ, ਇਲਾਕਾ ਜੋ ਹਲਕਾ ਹੈ ਦਾਖਾ, ਅੱਡੇ ਦਾਖੇ ਉਹ ਮੌਜੂਦ ਆ, ਦੁਕਾਨਦਾਰ ਭਾਈਚਾਰਾ ਕੋਲ ਹੈ। ਬਾਈ ਜੀ, ਕਿਵੇਂ ਲੱਗਦਾ ਹੈ, ਤੁਸੀਂ ਇੱਥੇ ਇਲਾਕੇ ਦੇ ਨਿਵਾਸੀ ਹੋ, ਦੁਕਾਨਦਾਰ ਨਿਵਾਸੀ ਹੋ, ਹਲਕੇ ਦੇ ਹਾਲਾਤ ਕਿਹੋ ਜਿਹੇ ਨੇ ਤੇ ਕਿਹੜੀਆਂ ਪਾਰਟੀਆਂ ਸਮਝ ਆਉਂਦੀਆਂ ਨੇ, ਤੁਹਾਡੀ ਵੋਟ ਦਾ ਹੱਕਦਾਰ ਬਣਦੀਆਂ ਨੇ?
ਸਾਡੇ ਵੱਲੋਂ ਤਾਂ ਸਾਰੇ ਉਮੀਦਵਾਰ ਵਧੀਆ ਜੀ, ਬਾਕੀ ਕੰਮ ਸਾਰੇ ਕਰ ਰਹੇ ਆ, ਦੇਖੋ ਕੀ ਬਣਦਾ।
ਠੀਕ ਹੈ, ਹਲਕੇ ਦੇ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਠੀਕ ਹੈ ਜੀ, ਠੀਕ ਹੈ ਜੀ,
ਠੀਕ ਨੇ ਜੀ। ਜੇ ਆਪਾਂ ਸੇਫਟੀ ਸਿਕਿਉਰਿਟੀ ਗੱਲ ਕਰੀਏ, ਸੜਕਾਂ ਗਲੀ ਮੁਹੱਲੇ ਦੀ ਗੱਲ ਕਰੀਏ ਤਾਂ ਕਿਵੇਂ ਲੱਗਦਾ?
ਠੀਕ ਹੈ, ਸਭ ਕੁਛ ਠੀਕ ਹੈ ਜੀ, ਠੀਕ ਚੱਲ ਰਿਹਾ ਜੀ।
ਠੀਕ ਚੱਲ ਰਿਹਾ। ਸੋ ਗੱਲਬਾਤ ਕਰ ਰਹੇ ਹਾਂ ਹਲਕੇ ਦਾਖਾ ਦੇ ਵਸਨੀਕਾਂ ਨਾਲ, ਦੁਕਾਨਦਾਰ ਬਾਈਆਂ ਨਾਲ। ਬਾਈ ਜੀ, ਕਿਵੇਂ ਲੱਗਦਾ ਹੈ ਹਲਕੇ ਦਾਖੇ ਦੇ ਹਾਲਾਤ ਕਿਹੋ ਜਿਹੇ ਨੇ ਤੇ ਲੁਧਿਆਣਾ ਲੋਕ ਸਭਾ ਚੋਣਾਂ ਕਿਹੜੀਆਂ ਦੋ ਪਾਰਟੀਆਂ, ਦੋ ਉਮੀਦਵਾਰ ਆਪਸ 'ਚ ਟੱਕਰ 'ਚ ਸਮਝ ਆ ਰਹੇ ਆ?
ਲੁਧਿਆਣੇ ਹਲਕੇ ਦੇ ਵਿੱਚ ਇਸ ਵਾਰ ਤੀਹਰੀ ਟੱਕਰ ਹੈ, ਅਕਾਲੀ ਦਲ ਦੀ, ਝਾੜੂ ਦੀ ਅਤੇ ਕਾਂਗਰਸ ਦੀ।
ਹੂੰ
ਇਸ ਵਾਰ ਕੋਈ ਪਤਾ ਨਹੀਂ ਲੱਗ ਰਿਹਾ ਕਿ ਕੌਣ ਜਿੱਤੇਗਾ, ਪਰ ਹਾਲਾਤ ਦੀਆਂ ਸਮੱਸਿਆਵਾਂ ਬਾਰੇ ਕੋਈ ਵੀ ਧਿਆਨ ਨਹੀਂ ਦੇ ਰਿਹਾ।
ਠੀਕ ਹੈ,
ਮੁੱਲਾਂਪੁਰ ਸ਼ਹਿਰ ਦੀਆਂ ਸਮੱਸਿਆਵਾਂ ਇੰਨੀਆਂ ਹਨ ਕਿ ਦੱਸੀਆਂ ਨਹੀਂ ਜਾ ਸਕਦੀਆਂ।
ਠੀਕ ਹੈ। ਥੋੜ੍ਹੀ ਜਿਹੀਆਂ ਫਿਰ ਵੀ ਕੁਛ ਮਾੜਾ ਜਿਹਾ ਐਕਸਪਲੇਨ ਕਰੋ ਤਾਂ ਕਿ ਲੋਕਾਂ ਕੰਨ ਤੱਕ ਗੱਲ ਪਹੁੰਚੇ। ਹਾਂਜੀ।
ਬਾਜ਼ਾਰ ਦੇ ਵਿੱਚ ਮੈਂ ਰਹਿੰਦਾ, ਇੱਕ ਦੁਕਾਨਦਾਰ ਹਾਂ। ਚੌਂਕ ਦੇ ਵਿੱਚ, ਮੇਨ ਚੌਂਕ ਦੇ ਵਿੱਚ ਏਡੇ ਏਡੇ ਟੋਏ ਹਨ ਜੋ ਕਿ ਕਿਸੇ ਵੀ ਪੋਲੀਟੀਸ਼ਨ ਰੋਜ਼ ਲੰਘਦੇ ਹਨ, ਸਾਰੇ ਅਫਸਰ ਲੰਘਦੇ ਹਨ, ਕਿਸੇ ਨੂੰ ਵੀ ਦਿਖਾਈ ਨਹੀਂ ਦੇ ਰਹੇ।
ਹੂੰ ਠੀਕ ਹੈ,
ਐਡੇ ਵੱਡੇ ਬਾਜ਼ਾਰ ਵਿੱਚ ਲੇਡੀ ਦੇ ਲਈ ਕੋਈ ਵੀ ਬਾਥਰੂਮ ਨਹੀਂ ਹੈ, ਪਾਰਕਿੰਗ ਨਹੀਂ ਹੈ।
ਠੀਕ ਹੈ।
ਹਰ ਰੋਜ਼ ਹਰ ਰੋਜ਼ ਜੋ ਟਰਾਂਸਫਾਰਮਰ ਹੈ ਹਰ ਰੋਜ਼ ਸੜਦਾ ਹੈ, ਸਾਰਾ ਦਿਨ ਲਾਈਟ ਨਹੀਂ ਆਉਂਦੀ। ਇਸ ਬਾਰੇ ਕਿਸੇ ਵੀ ਅਫਸਰ ਦੇ ਕੰਨੀ ਗੱਲ ਨਹੀਂ ਪੈ ਰਹੀ।
ਤੁਸੀਂ ਬਾਈ ਜੀ ਪਾਰਟੀ ਨਾਮ ਲੈ ਰਹੇ ਹੋ, ਕਾਂਗਰਸ ਪਾਰਟੀ ਹੈ ਨਾ, ਆਮ ਆਦਮੀ ਪਾਰਟੀ ਹੈ, ਜੋ ਵੀ, ਬਾਈ ਇਹ ਪਾਰਟੀਆਂ ਦੇ ਜਦੋਂ ਨੁਮਾਇੰਦੇ ਜਾਂ ਉਮੀਦਵਾਰ ਵੋਟਾਂ ਮੰਗਣ ਆਉਂਦੇ ਨੇ, ਕੀ ਤੁਸੀਂ ਇਹ ਪੱਖ ਨਹੀਂ ਰੱਖਦੇ ਉਹਨਾਂ ਅੱਗੇ?
ਕੋਈ ਵੀ ਕਿਸੇ ਦੀ ਗੱਲ ਸੁਣਨ ਲਈ ਤਿਆਰ ਨਹੀਂ ਨਹੀਂ ਹੈ। ਆ ਕੇ ਖੜ੍ਹੇ ਹੋ ਕੇ ਚਿੱਟੇ ਕੁੜਤੇ ਪਾ ਕੇ ਹੱਥ ਜੋੜ ਕੇ ਦੋ ਮਿੰਟ ਲਈ ਖੜ੍ਹਦੇ ਹਨ, ਇੱਕ ਸੈਕਿੰਡ ਦੇ ਲਈ ਕਿਸੇ ਕੋਲ ਟਾਈਮ ਨਹੀਂ ਹੈ।
ਤੁਸੀਂ ਜਿਹੜੇ ਪੁਆਇੰਟ ਦੱਸੇ ਬੜੇ ਅੱਛੇ ਪੁਆਇੰਟ ਨੇ। ਇਹ ਬੜੀ ਬੇਸਿਕ ਅਮੈਨਿਟੀਜ਼ ਹੁੰਦੀਆਂ ਨੇ, ਨੈਸੈਸਿਟੀਆਂ ਹੁੰਦੀਆਂ ਨੇ ਬਾਥਰੂਮ ਵਗੈਰਾ ਲੇਡੀਜ਼ ਵਗੈਰਾ ਵਾਸਤੇ, ਤੇ ਕਿੰਨੇ ਸਾਲਾਂ ਤੋਂ ਪੂਰੀ ਮਾਰਕੀਟ ਨੇ ਇਕੱਠੇ ਹੋਏ ਕਦੀ ਕੋਈ ਉਪਰਾਲਾ ਨਹੀਂ ਕੀਤਾ?
ਇਸ ਬਾਰੇ ਕੋਈ ਵੀ ਅਫਸਰ ਕਿਸੇ ਨੂੰ ਕੁਛ ਵੀ ਦਿਖਾਈ ਨਹੀਂ ਦੇ ਰਿਹਾ।
ਠੀਕ
ਵੋਟਾਂ ਵੇਲੇ ਹੀ ਇਹ ਜੋ ਆਉਂਦੇ ਹਨ ਨੇਤਾ ਲੋਕ, ਅਤੇ ਆਮ ਸਮੱਸਿਆ ਬਾਰੇ, ਕਿਸੇ ਸਮੱਸਿਆਵਾਂ ਬਾਰੇ ਕੋਈ ਵੀ ਧਿਆਨ ਨਹੀਂ ਦੇ ਰਿਹਾ।
ਠੀਕ ਹੈ, ਠੀਕ ਹੈ। ਸੋ ਦਰਸ਼ਕੋ, ਤੁਸੀਂ ਦੇਖਿਆ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਅਲੱਗ-ਅਲੱਗ ਪਾਰਟੀਆਂ, ਦੋਹਰੀ ਤੀਹਰੀਆਂ, ਜਿੰਨੀਆਂ ਵੀ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ, ਇਹ ਆਉਂਦੀਆਂ ਨੇ, ਇਹਨਾਂ ਦੇ ਉਮੀਦਵਾਰ ਵੋਟਾਂ ਮੰਗਣ ਆਉਂਦੇ ਨੇ, ਪਰ ਜਿਵੇਂ ਦੁਕਾਨਦਾਰ ਬਾਈ ਦੱਸ ਰਿਹਾ ਕਿ ਸਾਡੇ ਮੁੱਲਾਂਪੁਰ ਦਾਖੇ ਦੇ ਵਿੱਚ, ਹਲਕੇ ਦੇ ਇਸ ਏਰੀਏ ਦੇ ਵਿੱਚ ਨੇੜੇ ਅੱਡਾ ਲੱਗਦਾ, ਚੌਂਕ ਲੱਗਦਾ, ਦੁਕਾਨਾਂ ਦੁਕਾਨਾਂ ਦੀ ਭਰਮਾਰ ਹੈ, ਦਰਜਨਾਂ ਸੈਂਕੜਾ ਦੁਕਾਨਾਂ ਨੇ, ਲੇਕਿਨ ਔਰਤਾਂ ਵਾਸਤੇ ਇੱਕ ਬੇਸਿਕ ਜਿਹੀ ਨੀਡ ਜੇ ਕੋਈ ਵਾਸ਼ਰੂਮ ਹੋਵੇ, ਬਾਥਰੂਮ ਹੋਵੇ, ਉਹ ਅਵੇਲੇਬਲ ਨਹੀਂ ਹੈ। ਤੁਸੀਂ ਆਪ ਸੋਚੋ ਕਿ ਜਿਹੜੇ ਲੋਕ ਨੇ, ਇਲਾਕਾ ਨਿਵਾਸੀ ਨੇ, ਜਦੋਂ ਵੋਟ ਪਾਉਣ ਜਾਣ ਤਾਂ ਕੀ ਸੋਚ ਕੇ ਜਾਣ, ਕਿਉਂਕਿ ਜੇਕਰ ਬੇਸਿਕ ਸਹੂਲਤਾਂ ਹੀ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਵੱਡੀਆਂ ਪਾਰਟੀਆਂ ਦੇ ਜਿਹੜੇ ਵੱਡੇ ਦਾਅਵੇ ਨੇ ਉਹ ਕਈ ਵਾਰ ਇਸ ਤਰ੍ਹਾਂ ਖੋਖਲੇ ਨਜ਼ਰ ਆਉਂਦੇ ਨੇ। ਲਿਬਰਲ ਟੀਵੀ ਲਈ ਨਵਪ੍ਰੀਤ ਸਿੰਘ ਬੇਦੀ।